ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ Thakur Duara ਮਾਈ ਆਸ ਕੌਰ ਜੀ, ਪਿੰਡ Kishangarh Pharwahi, ਜ਼ਿਲ੍ਹਾ ਮਾਨਸਾ, ਜਿੱਥੇ ਮਹਾਨ ਸੰਤ ਸਮਾਗਮ ਅਤੇ ਪਗੜੀ ਰਸਮ ਸਮਾਰੋਹ ਬਹੁਤ ਹੀ ਸ਼ਰਧਾ ਨਾਲ ਕਰਵਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ Mhant Charan Dass Ji ਦੇਖ ਰੇਖ ਹੇਠ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਵਾਤਾਵਰਣ ਦੀ ਸ਼ੁੱਧਤਾ ਲਈ ਅਤੇ ਇਲਾਕੇ ਦੀ ਸੁੱਖ ਸ਼ਾਂਤੀ ਲਈ ਵਿਸ਼ਾਲ ਹਵਨ ਯੱਗ ਹੋਇਆ, ਜਿਸ ਵਿੱਚ ਸਾਰਿਆਂ ਨੇ ਪੂਰਨ ਹੁਤੀਆਂ ਪਾ ਕੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਵੱਡੀ ਗਿਣਤੀ ਵਿੱਚ ਸੰਤਾਂ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਹਾਜ਼ਰੀ ਲਗਵਾਈ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। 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 ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ।
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ।
ਕਾਮ ਤੇਨ ਹਰ ਹਰ ਗੁਣ ਗਾਮ,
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 ਕਾਮ ਤੇਨ ਹਰ ਹਰ ਗੁਣ ਗਾਮ, ਕਾਮ ਤੇਨ ਹਰ ਹਰ ਗੁਣ ਗਾਮ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸਭ ਤੇ ਊਤਮ ਹਰ ਕੀ ਕਥਾ,
ਸਭ ਤੇ ਊਤਮ ਹਰ ਕੀ ਕਥਾ,
ਸਭ ਤੇ ਊਤਮ ਹਰ ਕੀ ਕਥਾ,
ਸਭ ਤੇ ਊਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ,
ਨਾਮ ਸੁਨਤ ਦਰਦ ਦੁਖ ਲਥਾ,
ਨਾਮ ਸੁਨਤ ਦਰਦ ਦੁਖ ਲਥਾ,
ਨਾਮ ਸੁਨਤ ਦਰਦ ਦੁਖ ਲਥਾ।
ਨਾਮ ਸੁਨਤ ਦਰਦ ਦੁਖ ਲਥਾ। ਨਾਮ ਸੁਨਤ ਦਰਦ ਦੁਖ ਲਥਾ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਨਾਮ ਕੀ ਮਹਿਮਾ ਸੰਤ ਰਿਦ ਵਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ।
ਨਾਮ ਤੁਲ ਕਛ ਅਵਰ ਨ ਹੋਏ।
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 ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।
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 ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। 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 ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ।
ਇਹਨਾਂ ਸਮਾਗਮਾਂ ਮੌਕੇ ਅਸਥਾਨ ਦੇ ਗੱਦੀ ਨਸ਼ੀਨ ਸ਼੍ਰੀਮਾਨ Mhant Charan Dass Ji ਵੱਲੋਂ ਸਮੂਹ ਭੇਖ ਭਗਵਾਨ ਨਗਰ ਨਿਵਾਸੀਆਂ ਅਤੇ ਨਗਰ ਪੰਚਾਇਤ ਦੀ ਹਾਜ਼ਰੀ ਵਿੱਚ ਸੰਤ ਕਮਲਜੀਤ ਦਾਸ ਨੂੰ ਮਹੰਤ, ਸੰਤ ਇੰਦਰਜੀਤ ਦਾਸ ਜੀ ਨੂੰ ਕੋਠਾਰੀ, ਸੰਤ ਆਕਾਸ਼ ਬਾਬਾ ਜੀ ਨੂੰ ਭੰਡਾਰੀ ਨਿਯੁਕਤ ਕਰਕੇ ਪਗੜੀ ਦੀ ਰਸਮ ਅਦਾ ਕੀਤੀ ਗਈ। ਪਗੜੀ ਦੀ ਰਸਮ ਮੌਕੇ ਭੇਖੜ ਦਰਸ਼ਨ ਸਾਧੂ ਸਮਾਜ ਮਹਾਮੰਡਲ ਪੰਜਾਬ ਦੇ ਮੁੱਖ ਸਰਪ੍ਰਸਤ ਮਹੰਤ ਸਚਕਾਨੰਦ ਜੀ ਗੁਰਮਾ, ਪ੍ਰਧਾਨ ਮਹੰਤ ਕਾਹਨਦਾਸ ਜੀ ਸੁਨਾਮ, ਚੇਅਰਮੈਨ ਮਹੰਤ ਗੋਪਾਲ ਦਾਸ ਜੀ ਹਥਣ, ਸਰਪ੍ਰਸਤ ਮਹੰਤ ਖੁਸ਼ੀ ਰਾਮ ਜੀ ਫਰਵਾਹੀ, ਮਹੰਤ ਭਗਵਾਨ ਦਾਸ ਜੀ ਮੀਮਸਾ ਬਰਨਾਲਾ, ਮਹੰਤ ਮੁਖਜੀਤ ਦਾਸ ਜੀ ਸੰਧੂ ਪੱਤੀ ਬਰਨਾਲਾ, ਮਹੰਤ ਸੰਤੋਖ ਦਾਸ ਜੀ ਧਰਮਗੜ੍ਹ, ਮਹੰਤ ਤੁਲਸੀ ਦਾਸ ਜੀ ਮਹਿਲਾ ਚੌਂਕ, ਮਹੰਤ ਰਮੇਸ਼ ਦਾਸ ਜੀ ਗੰਡੂਆ, ਮਹੰਤ ਤਰਸੇਮ ਦਾਸ ਜੀ ਗੰਡੂਆ, ਮਹੰਤ ਰਘਵੀਰ ਦਾਸ ਜੀ ਗੱਦੀ ਨਸ਼ੀਨ ਡੇਰਾ ਬਾਬਾ ਜੰਗੀਰ ਦਾਸ ਜੀ ਤਪਾ ਮੰਡੀ, ਮਹੰਤ ਹੀਰਾ ਦਾਸ ਜੀ ਲੌਂਗੋਵਾਲ, ਮਹੰਤ ਅਵਧ ਕਿਸ਼ੋਰ ਜੀ ਤਪਾ, ਮਹੰਤ ਹਰਬੰਸ ਦਾਸ ਜੀ ਭੀਖੀ, ਮਹੰਤ ਬੁੱਕਨ ਦਾਸ ਜੀ ਤਪਾ, ਮਹੰਤ ਬਲਕ ਦਾਸ ਜੀ ਭੀਖੀ, ਮਹੰਤ ਇੰਦਰ ਦਾਸ ਜੀ ਦੁਲਮਾ, ਮਹੰਤ ਸੁੰਦਰ ਦਾਸ ਜੀ ਭੀਖੀ, ਮਹੰਤ ਜਗਦੀਪ ਦਾਸ ਧਨੌਲਾ, ਮਹੰਤ ਮਾਨਦਾਸ ਗੁਰਮਾ, ਮਹੰਤ ਕਿਸ਼ੋਰ ਦਾਸ ਜੀ ਲਦਾਲ, ਮਹੰਤ ਮਨੋਹਰ ਦਾਸ ਜੀ ਲਦਾਲ, ਮਹੰਤ ਵੀਰਭੱਦਰ ਦਾਸ ਜੀ ਨਮੋੜ ਸਮੇਤ ਅਨੇਕਾਂ ਮਹਾਂਪੁਰਸ਼ ਹਾਜ਼ਰ ਸਨ। ਸਮੁੱਚੇ ਮਹਾਂਪੁਰਸ਼ਾਂ ਅਤੇ ਨਗਰ ਪੰਚਾਇਤ ਵੱਲੋਂ ਪਗੜੀ ਰਸਮ ਕਰਕੇ ਯਾਦਗਾਰੀ ਤਸਵੀਰਾਂ ਵੀ ਖਿਚਵਾਈਆਂ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਭੇਖ ਖੜਦਰਸ਼ਨ ਸਾਧੂ ਸਮਾਜ ਮਹਾਮੰਡਲ ਪੰਜਾਬ ਦੇ ਪ੍ਰਧਾਨ ਮਹੰਤ ਕਾਹਨਦਾਸ ਜੀ ਸੁਨਾਮ, ਚੇਅਰਮੈਨ ਮਹੰਤ ਗੋਪਾਲ ਦਾਸ ਜੀ ਹਥਣ, ਮਹੰਤ ਅਵਧ ਕਿਸ਼ੋਰ ਜੀ ਤਪਾ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ।
ਕਾਮ ਕ੍ਰੋਧ ਨਾ ਮੋਹੀਐ, ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅਠ ਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸ ਨੂੰ ਦੇਵੈ ਦਇਆ ਕਰ, ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਗ ਸੁਚੇ ਸੇ ਕਾਢੀਐ, ਮਾਗ ਸੁਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਓ ਜਾਨੀ ਜਿੰਦੇ ਤੂੰ ਤਾਂ ਰਹਿ।
ਭੇਖ ਭਗਵਾਨ ਕੀ ਜੈ। ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ Kishangarh Pharwahi ਦੇ ਵਿੱਚ ਖਟ ਦਰਸ਼ਨ ਸਾਧੂ ਸਮਾਜ ਬੈਰਾਗੀ ਭੇਖ ਦੇ ਇਕੱਤਰ ਤੇ ਠਾਕੁਰ ਦੁਆਰਾ ਮਾਤਾ ਆਸ ਕੌਰ, ਉਹਨਾਂ ਦੇ ਗੱਦੀ ਨਸ਼ੀਨ Mhant Charan Dass Ji ਮਹਾਰਾਜ, ਜਿਨ੍ਹਾਂ ਨੇ ਸੁਨੇਹੇ ਦੇ ਕੇ ਪੂਰਾ ਭੇਖ ਅਤੇ ਨਗਰ ਦੇ ਪਤਵੰਤੇ ਸੱਜਣਾਂ ਨੂੰ ਬੁਲਾਇਆ। ਬੁਲਾਉਣ ਦਾ ਕਾਰਨ ਇਹੀ ਸੀ ਕਿ ਉਹ ਬਿਮਾਰ ਰਹਿੰਦੇ ਨੇ, ਸੇਵਾ ਸੰਭਾਲ ਦੇ ਵਿੱਚ ਅਸਮਰੱਥ ਨੇ। ਉਹਨਾਂ ਨੇ ਪਿਛਲੇ ਸਮੇਂ ਤੋਂ ਆਪਣੇ ਚੇਲੇ ਬਣਾਏ ਹੋਏ ਨੇ, ਕਮਲਦੀਪ ਬਾਵਾ, ਇੰਦਰਜੀਤ ਬਾਵਾ ਔਰ ਆਕਾਸ਼ ਬਾਵਾ। ਅੱਜ ਉਹਨਾਂ ਤਿੰਨਾਂ ਚੇਲਿਆਂ ਨੂੰ ਭੇਖ ਦੇ ਰੀਤੀ ਰਿਵਾਜ ਮੁਤਾਬਕ ਰਸਮ ਪਗੜੀ ਹੋਈ ਹੈ। ਸੋ ਸਾਰੇ ਹੀ ਨਗਰ ਨੇ ਔਰ ਸਮੁੱਚੇ ਭੇਖ ਨੇ ਆ ਕੇ ਹਾਜ਼ਰੀ ਲਵਾਈ ਔਰ ਨਵੇਂ ਬਣੇ ਮਹੰਤਾਂ ਨੂੰ ਭੇਖ ਵੱਲੋਂ ਹਦਾਇਤ ਕੀਤੀ ਗਈ ਕਿ ਭੇਖ ਦੇ ਰੀਤੀ ਰਿਵਾਜ ਦੇ ਮੁਤਾਬਕ ਚੱਲਿਓ ਔਰ ਨਗਰ ਦੇ ਵਿੱਚ, ਇਸ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਇਸ ਅਸਥਾਨ ਦਾ ਨਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇ ਰੂਪ ਦੇ ਵਿੱਚ ਜਾਵੇ। ਆਏ ਗਏ ਦੀ ਸੇਵਾ ਸੰਭਾਲ ਔਰ ਸਭ ਦਾ ਸਤਿਕਾਰ ਕਰਨਾ ਹੈ, ਇਹੀ ਬੜੇ ਮਹੰਤ ਜੀ ਵੱਲੋਂ ਉਪਦੇਸ਼ ਦਿੱਤਾ ਗਿਆ ਹੈ। ਸੋ ਇਹ ਜੋ ਸਾਡਾ ਬੈਰਾਗੀ ਭੇਖ ਦੇ ਰੀਤੀ ਰਿਵਾਜ ਦੇ ਮੁਤਾਬਕ ਜਿਉਂਦੇ ਜੀ ਮਹੰਤ ਜੀ ਨੇ ਅੱਗੇ ਰਸਮ ਪਗੜੀ ਕੀਤੀ ਹੈ। ਬੋਲੀਏ ਭੇਖ ਭਗਵਾਨ ਕੀ ਜੈ।
ਬੋਲੋ ਭੇਖ ਭਗਵਾਨ ਕੀ ਜੈ। ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਕਿਸ਼ਨਪੁਰਾ ਫਰਵਾਹੀ ਵਿਖੇ ਠਾਕੁਰ ਦੁਆਰਾ ਮਾਈ ਆਸ ਕੌਰ ਪਿੰਡ ਫਰਵਾਹੀ ਵਿਖੇ ਅੱਜ ਇੱਥੋਂ ਦੇ ਗੱਦੀ ਨਸ਼ੀਨ Mhant Charan Dass Ji ਨੇ ਸਾਰੇ ਭੇਖ ਨੂੰ ਇਕੱਠਾ ਕੀਤਾ। ਉਸ ਭੇਖ ਦੇ ਵਿੱਚ ਭੇਖ ਖੜਦਰਸ਼ਨ ਸਾਧੂ ਸਮਾਜ ਮਹਾਮੰਡਲ ਪੰਜਾਬ, ਵੈਰਾਗੀ ਸੰਪਰਦਾਇ ਅਤੇ ਖੜਦਰਸ਼ਨ ਦੇ ਚੇਅਰਮੈਨ ਸਾਹਿਬ ਮਹੰਤ ਗੋਪਾਲ ਦਾਸ ਜੀ, ਜੋ ਕਿ ਇਸ ਡੇਰੇ ਦੀ ਗੱਦੀ ਹੈ, ਉਹ ਵੀ ਉਚੇਚੇ ਤੌਰ 'ਤੇ ਪਹੁੰਚੇ ਨੇ ਅਤੇ ਉਹਨਾਂ ਨੇ ਇਸ ਪਗੜੀ ਰਸਮ ਨੂੰ ਪ੍ਰਵਾਨਗੀ ਦਿੱਤੀ ਹੈ। ਸੋ ਚਰਨਦਾਸ ਜੀ ਜੋ ਕਿ ਕੁਝ ਸਮੇਂ ਤੋਂ ਬਿਮਾਰ ਰਹਿੰਦੇ ਨੇ, ਸੋ ਉਹਨਾਂ ਨੇ ਆਪਣੇ ਜਿਹੜੇ ਤਿੰਨ ਚੇਲੇ ਨੇ, ਮਹੰਤ ਕਮਲਦੀਪ ਦਾਸ ਅਤੇ ਇੰਦਰਜੀਤ ਦਾਸ ਅਤੇ ਆਕਾਸ਼ ਬਾਵਾ, ਜੋ ਕਿ ਉਹਨਾਂ ਦੇ ਚੇਲੇ ਸੀ, ਉਹਨਾਂ ਵਿੱਚੋਂ ਉਹਨਾਂ ਨੇ ਕਮਲ ਕਮਲਜੀਤ ਦਾਸ ਜੀ ਨੂੰ ਮਹੰਤ ਅਤੇ ਮੋਹਤਮਿਮ ਨਿਯੁਕਤ ਕੀਤਾ ਹੈ। ਤੋ ਸਾਰੇ ਮਹੰਤਾਂ ਨੂੰ ਲੰਗਰ ਛਕਾਇਆ ਗਿਆ। ਸੋ ਆਈਆਂ ਸੰਗਤਾਂ, ਇੱਥੋਂ ਦੇ ਨਗਰ ਨਿਵਾਸੀ, ਨਗਰ ਪੰਚਾਇਤ ਵੀ ਸ਼ਾਮਿਲ ਹੋਈ ਹੈ। ਸੋ ਮੈਂ ਸਾਰਿਆਂ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੋਲੋ ਭੇਖ ਭਗਵਾਨ ਕੀ ਜੈ।
ਬੋਲ ਕ੍ਰਿਸ਼ਨ ਭਗਵਾਨ ਕੀ ਜੈ। ਅੱਜ ਅਸੀਂ ਠਾਕੁਰ ਦੁਆਰਾ ਫਰਵਾਹੀ ਜ਼ਿਲ੍ਹਾ ਮਾਨਸਾ ਵਿਖੇ ਸਾਰਾ ਖਟ ਦਰਸ਼ਨ ਭੇਖ ਬੈਰਾਗੀ ਸੰਪਰਦਾਇ, ਸਾਰੀਆਂ ਸੰਪਰਦਾ ਨੇ Mhant Charan Dass Ji ਦੇ ਸੱਦੇ ਤੇ ਸਾਰਿਆਂ ਨੇ ਇਸ ਸਥਾਨ ਦੇ ਉੱਤੇ ਪਹੁੰਚ ਕੇ ਉਹਨਾਂ ਦੇ ਤਿੰਨੇ ਚੇਲੇ ਉਹਨਾਂ ਨੂੰ ਮਹੰਤੀ ਦੀ ਰਸਮ ਅਦਾ ਕੀਤੀ ਗਈ। ਉਹਨਾਂ ਨੂੰ ਹਦਾਇਤ ਕੀਤੀ ਗਈ ਵੀ ਇਹ ਡੇਰੇ ਨੂੰ ਇਹ ਦੁੱਗ ਦਿਨ ਦੁੱਗਣੀ ਅਤੇ ਚਾਰ ਚੌਗਣੀ ਤਰੱਕੀ ਕਰਨ ਅਤੇ ਪਿੰਡ ਸਮਾਜ ਦੇ ਵਿੱਚ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਡੇਰੇ ਦੀ ਉੱਨਤੀ ਵਾਸਤੇ ਕੰਮ ਕਰਨ। ਬੋਲ ਸਾਚੇ ਦਰਬਾਰ।
ਬੀਬੀ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਗਿਆ ਭੰਡਾਰਾ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਨਵੇਂ ਬਣੇ ਮਹੰਤ ਮਹੰਤ ਕਮਲਜੀਤ ਦਾਸ ਜੀ, ਕੋਠਾਰੀ ਇੰਦਰਜੀਤ ਦਾਸ ਜੀ, ਭੰਡਾਰੀ ਆਕਾਸ਼ ਬਾਬਾ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਠਾਕੁਰ ਦੁਆਰਾ ਮਾਈ ਆਸ ਕੌਰ ਜੀ, ਪਿੰਡ Kishangarh Pharwahi, ਜ਼ਿਲ੍ਹਾ ਮਾਨਸਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ, ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ, ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਪਿੰਗਲ ਪਰਬਤ ਪਾਰ ਹਲ ਚਤਰ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਤੀਤਾ। ਅੰਧਲੇ ਦੇ ਭਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।